ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਦੀਪ ਕੌਰ। ਮੇਰੇ ਚੈਨਲ Guntaas Suit Collection ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ, ਜਿਹਦੇ ਵਿੱਚ ਆਪਾਂ ਦੇਖਾਂਗੇ ਕਾਨੀ ਦੇ ਸੂਟ, ਕੁਝ ਹੋਣਗੇ ਆਪਣੇ ਸਟਾਲ ਸੂਟ। ਆਓ ਦੇਖਦੇ ਹਾਂ ਅੱਜ ਦੇ ਆਪਣੇ ਕਾਨੀ ਦੇ ਤੇ ਸਟਾਲ ਸੂਟ। ਹਾਂਜੀ, ਇੱਕ ਇਹ ਆ ਗਿਆ ਆਪਣਾ ਪਹਿਲਾ ਸੂਟ ਕਾਨੀ ਦੇ ਵਿੱਚ, ਯੈਲੋ ਮਸਟਰਡ ਮਸਟਰਡ ਜਿਹਾ ਸ਼ੇਡ ਆ ਗਿਆ, ਬਹੁਤ ਸੋਹਣਾ ਕਲਰ ਹੈਗਾ। ਬਾਟਮ ਪਲੇਨ ਆ ਜੂਗੀ, ਸ਼ਰਟ ਆ ਜਾਏਗੀ ਸਾਰੀ ਕਾਨੀ ਦੇ ਵਿੱਚ, ਨੈਕ ਲਾਈਨ ਫਰੰਟ, ਬੈਕ ਘੇਰ ਆ ਜੂਗਾ ਔਰ ਸਲੀਵਸ ਆ ਜਾਣਗੀਆਂ ਵਿਦ ਸਟਾਲ, ਸਟਾਲ ਆ ਜਾਏਗਾ। ਪ੍ਰਾਈਸ ਰਹੂ ਸੋਲਾਂ ਸੌ। ਇੱਕ ਇਹਦੇ ਵਿੱਚ ਆ ਗਿਆ ਜੀ ਆਪਣੇ ਕੋਲੇ ਇਹ ਫਰੋਜ਼ੀ ਕਲਰ, ਫਰੋਜ਼ੀ ਕਲਰ। ਕਾਫੀ ਆਰਡਰ ਆ ਰਹੇ ਸੀ ਇਹਨਾਂ ਸੂਟਾਂ ਦੇ। ਫਰੋਜ਼ੀ ਕਲਰ, ਬੈਕ ਘੇਰ ਆ ਜਾਊਗਾ, ਸਲੀਵਸ ਆ ਜਾਣਗੀਆਂ, ਸਟਾਲ ਆ ਜਾਏਗਾ। ਇਹ ਸਟਾਲ ਆ ਜਾਏਗਾ, ਪੱਲਿਆਂ ਤੇ ਡਿਜ਼ਾਈਨ ਹੈ, ਪਲੇਨ ਬਾਟਮ ਆ ਜਾਊਗੀ। ਪ੍ਰਾਈਸ ਸੋਲਾਂ ਸੌ। ਇਹ ਆ ਗਿਆ ਜੀ ਮਹਿਰੂਨ ਕਲਰ। ਇਹ ਪਾਕਿਸਤਾਨੀ ਸਟਾਈਲ 'ਚ ਬਣਿਆ ਹੋਇਆ, front neck design, back neck ਆ ਜਾਊਗਾ। ਬਹੁਤ ਹੀ ਸੋਹਣਾ ਇਹਦਾ ਸਟਾਲ ਬਣਿਆ ਹੋਇਆ ਹੈਗਾ, ਇਹ ਸਟਾਲ ਆ ਜਾਊਗਾ।
ਸਲੀਵਸ ਆ ਜਾਣਗੀਆਂ, ਪਲੇਨ ਬਾਟਮ ਆ ਜੂਗੀ ਨਾਲ, ਪ੍ਰਾਈਸ ਸੋਲਾਂ ਸੌ। ਇਹਦੇ ਵਿੱਚ ਸੇਮ ਦੇ ਵਿੱਚ ਹੀ ਇੱਕ ਆਪਣੇ ਕੋਲ ਆ ਗਿਆ ਜੀ coffee colour. Coffee colour Pakistani style 'ਚ ਇਹਦਾ ਡਿਜ਼ਾਈਨ ਬਣਿਆ ਹੋਇਆ ਹੈ। ਨੈਕ ਫਰੰਟ ਬੈਕ ਨੈਕ ਆਜੂ, ਪਲੇਨ ਬਾਟਮ ਤੇ ਸਟਾਲ ਆ ਜਾਏਗਾ। ਸਟਾਲ ਆ ਜਾਏਗਾ, ਸਲੀਵਸ ਆ ਜਾਣਗੀਆਂ, ਪ੍ਰਾਈਸ ਸੋਲਾਂ ਸੌ। ਹਾਂਜੀ, ਇੱਕ ਇਹ ਆ ਗਿਆ ਆਪਣੇ ਕੋਲੇ ਪਰਪਲ ਸ਼ੇਡ ਦੇ ਵਿੱਚ, ਲਵੈਂਡਰ ਜਿਹਾ shade, front neck front neck ਆ ਗਿਆ, ਘੇਰ ਆ ਜਾਏਗਾ, ਬੈਕ ਘੇਰ ਆਜੂ, ਸਲੀਵਸ ਆ ਜਾਣਗੀਆਂ। ਸਟਾਲ ਆਜੂ, ਸਟਾਲ ਦੇ ਪੱਲੇ, ਇਹ ਪੱਲੇ ਆ ਜਾਣਗੇ। ਪ੍ਰਾਈਸ ਹੋਊ ਸੋਲਾਂ ਸੌ। ਇੱਕ ਹੀ ਆ ਗਿਆ ਜੀ ਕਾਫੀ ਤੇ ਸਕਿਨ ਦਾ ਕੰਬੀਨੇਸ਼ਨ। ਇਹ ਬਾਟਮ ਆਜੂ, ਬਾਟਮ ਇਹ ਆਜੂ ਸ਼ਰਟ ਦਾ ਫਰੰਟ, ਨੈਕ ਲਾਈਨ, ਫਰੰਟ ਘੇਰ ਆਜੂਗਾ। ਇਹ ਆ ਜਾਏਗਾ ਸਲੀਵਸ, ਸਲੀਵਸ ਡਿਜ਼ਾਈਨਰ ਸਲੀਵਸ ਰਹਿਣਗੀਆਂ। ਬੈਕ ਪਲੇਨ ਆ ਜੂਗੀ, ਨੀਚੇ ਪੱਟੀ ਆਜੂ, ਨੈਕ ਬੈਕ ਨੈਕ ਤੇ ਆਜੂ ਫਲਾਰ, ਨੀਚੇ ਬਾਰਡਰ ਆ ਜੂਗਾ। ਇਹਦਾ ਸਟਾਲ ਬਹੁਤ ਸੋਹਣਾ ਹੈਗਾ, ਇੱਦਾਂ ਆ ਜਾਊਗਾ। ਕਾਫੀ ਤੇ ਸਕਿਨ ਦਾ ਕੰਬੀਨੇਸ਼ਨ ਹੈਗਾ। ਪ੍ਰਾਈਸ ਰਹੂਗਾ ਜੀ ਸੋਲਾਂ ਸੌ। ਇਹ ਆ ਗਿਆ ਸੋਲਾਂ ਸੌ।
ਇੱਕ ਆ ਜੂਗਾ ਇਹ ਵਾਲਾ, ਇਹਦੀ ਕਾਫੀ ਬਾਟਮ ਰਹੂਗੀ, ਸਕਿਨ ਸ਼ਰਟ ਆ ਜੂਗੀ। ਇਹਦਾ ਕੰਬੀਨੇਸ਼ਨ ਇੱਦਾਂ ਆ ਜੂਗਾ। ਫਰੰਟ ਆ ਜੂ ਸ਼ਰਟ ਦਾ, ਬੈਕ ਘੇਰ ਆ ਜੂਗਾ, ਸਲੀਵਸ ਆ ਜਾਣਗੀਆਂ। ਇਹ ਆ ਜੂ ਇਹਦਾ ਸਟਾਲ, ਸਟਾਲ ਆ ਜਾਏਗਾ। ਪ੍ਰਾਈਸ ਰਹੂਗਾ ਸੋਲਾਂ ਸੌ। ਇੱਕ ਇਹ ਵਾਲਾ ਆ ਜਾਏਗਾ ਬਲੂ ਕਲਰ ਦੇ ਵਿੱਚ, ਸ਼ਰਟ ਦਾ ਫਰੰਟ ਆ ਜੂਗਾ, ਫਰੰਟ, ਇਹ ਸਟਾਲ ਆ ਜਾਏਗਾ, ਪਲੇਨ ਬਾਟਮ ਰਹੂਗੀ, ਸਟਾਲ, ਸਲੀਵਸ ਆ ਜਾਣਗੀਆਂ, ਇਹ ਸਲੀਵਸ ਆਣਗੀਆਂ। ਇਹ ਬੈਕ ਆ ਜੂਗੀ, ਇਦਾਂ ਬੈਕ ਆ ਜੂਗੀ, ਘੇਰੇ ਤੇ ਬਾਰਡਰ ਆ ਜਾਏਗਾ। ਪ੍ਰਾਈਸ ਸੋਲਾਂ ਸੌ। ਇੱਕ ਇਹ ਆ ਜਾਏਗਾ ਸਕਿਨ ਕਲਰ ਦੇ ਵਿੱਚ, ਇਹਦੇ ਕਾਫੀ ਆਰਡਰ ਆਏ ਸੀਗੇ ਸਕਿਨ ਦੇ, ਆਪਣੇ ਕੋਲ ਦੋ ਤਿੰਨ ਪੀਸ ਆਏ ਨੇ। ਸ਼ਰਟ ਦਾ ਫਰੰਟ ਆ ਜਾਏਗਾ, ਬੈਕ ਘੇਰ ਆ ਜਾਊਗਾ, ਸਲੀਵਸ ਆ ਜਾਣਗੀਆਂ ਤੇ ਸਟਾਲ ਆ ਜਾਏਗਾ, ਸਟਾਲ ਆ ਜਾਏਗਾ। ਪ੍ਰਾਈਸ ਰਹੂ ਸੋਲਾਂ ਸੌ। ਇੱਕ ਇਹਦੇ 'ਚ ਆਪਣੇ ਕੋਲੇ ਆ ਜਾਊਗਾ ਇਹ ਬਲੈਕ, ਬਲੈਕ ਇਹ ਪਾਕਿਸਤਾਨੀ ਸਟਾਈਲ 'ਚ ਆ ਗਿਆ। ਫਰੰਟ, ਬੈਕ ਨੈਕ, ਇਹ ਸਟਾਲ ਆ ਗਿਆ, ਸਟਾਲ ਆ ਜਾਏਗਾ, ਬੈਕ ਘੇਰ ਆ ਜਾਣਗੀਆਂ। ਪ੍ਰਾਈਸ ਰਹੂਗਾ ਸੋਲਾਂ ਸੌ, ਸੋਲਾਂ ਸੌ। ਇਹਦੇ ਵਿੱਚ ਹੀ ਆ ਕੇ ਆਪਣੇ ਕੋਲ ਸੇਮ ਕਲਰ ਇਹ ਬਲੂ ਦਾ ਸੇਮ ਬਣਿਆ ਹੋਇਆ, ਉਦਾਂ ਹੀ ਪੀਸ ਬਲੂ ਕਲਰ ਦੇ ਵਿੱਚ, ਬੈਕ ਘੇਰ ਤੇ ਇਹਦਾ ਸਟਾਲ ਇਦਾਂ ਦਾ ਸਟਾਲ ਹੈ। ਪ੍ਰਾਈਸ ਸੇਮ ਸੋਲਾਂ ਸੌ। ਸਟਾਲ ਆ ਜਾਏਗਾ, ਸਲੀਵਸ ਆ ਜਾਣਗੀਆਂ, ਬੈਕ ਘੇਰ ਆਜੂ। ਹਾਂਜੀ, ਹੁਣ ਆਪਣੇ ਕੋਲੇ ਇਹ ਆ ਗਏ ਚਾਰ ਕਲਰ। ਇੱਕ ਪੀਸ ਮੈਂ ਤੁਹਾਨੂੰ ਖੋਲ ਕੇ ਦਿਖਾਨੀ ਹੈ। ਇਹ ਆ ਗਏ ਆਪਣੇ ਕੋਲੇ ਚੌਦਾਂ ਸੌ ਨੱਬੇ ਦੇ, ਚੌਦਾਂ ਸੌ ਨੱਬੇ ਦੇ ਵਿੱਚ ਪੰਜ ਪੀਸ ਨੇ ਆਪਣੇ ਕੋਲੇ ਚੌਦਾਂ ਸੌ ਨੱਬੇ ਵਾਲੇ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਯੈਲੋ ਕਲਰ ਖੋਲ ਕੇ ਦਿਖਾਨੀ ਹੈ। ਫਰੰਟ ਆ ਗਿਆ, ਫਰੰਟ, ਬੈਕ ਆਜੂ, ਬੈਕ ਘੇਰਾ, ਸਲੀਵਸ, ਇਹ ਆ ਗਏ ਸਟਾਲ ਬੈਕ ਤੋਂ। ਪ੍ਰਾਈਸ ਚੌਦਾਂ ਸੌ ਨੱਬੇ। ਇਹਦੇ ਵਿੱਚ ਆਪਣੇ ਕੋਲੇ ਇੱਕ ਇਹ ਕਲਰ ਆ ਜੂਗਾ ਸਕਿਨ, ਯੈਲੋ ਸਕਿਨ, ਇਹ ਆ ਜਾਏਗਾ ਸਕਿਨ। ਇੱਕ ਇਹ ਆ ਜਾਏਗਾ ਪੀਚ ਗਾਜਰੀ ਜਿਹਾ ਸ਼ੇਡ, ਇਹ ਵਾਲਾ ਚੌਦਾਂ ਸੌ ਨੱਬੇ ਵਾਲੇ 'ਚ। ਇੱਕ ਇਹ ਆ ਜਾਏਗਾ ਲਵੈਂਡਰ ਸ਼ੇਡ। ਫਰੰਟ ਨੈਕ, ਘੇਰ, ਇਹਦਾ ਸਟਾਲ ਆ ਜਾਏਗਾ, ਸਟਾਲ, ਸਲੀਵਸ, ਪ੍ਰਾਈਜ਼ ਚੌਦਾਂ ਸੌ ਨੱਬੇ। ਹੁਣ ਆ ਗਏ ਆਪਣੇ ਸ਼ਾਲ ਸੂਟ, ਜਿਨ੍ਹਾਂ ਦੇ ਕਾਫੀ ਆਰਡਰ ਆ ਰਹੇ ਸੀਗੇ। ਇਹ ਮਸਟਰਡ ਦੇ ਆਏ ਨੇ ਛੇ ਸੱਤ ਪੀਸ, ਇਹਦਾ ਜ਼ਿਆਦਾ ਆਰਡਰ ਆ ਰਿਹਾ ਸੀਗਾ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਨੌ ਸੌ ਪਚੱਤਰ। ਫਰੰਟ ਆ ਗਿਆ, ਸਲੀਵਸ ਆ ਜਾਣਗੀਆਂ, ਸਟਾਲ ਆ ਜਾਏਗਾ। ਪ੍ਰਾਈਸ ਰੂ ਨੌ ਸੌ ਪਚੱਤਰ। ਹਾਂਜੀ, ਇੱਕ ਇਹ ਕਲਰ ਆ ਗਿਆ। ਫਰੰਟ, ਸਲੀਵਸ ਸੇਮ ਹੀ, ਬੈਕ, ਸਟਾਲ। ਪ੍ਰਾਈਸ ਨੌ ਸੌ ਪਚੱਤਰ। ਇੱਕ ਹੀ ਆ ਗਿਆ ਪਰਪਲ ਸ਼ੇਡ ਦੇ ਵਿੱਚ। ਇਹ ਵਾਲਾ ਆ ਗਿਆ। ਫਰੰਟ ਸੇਮ ਹੀ, ਬੈਕ ਰਹੂਗੀ, ਸਲੀਵਸ ਤੇ ਸਟਾਲ। ਇਹ ਸਟਾਲ ਸੂਟਾਂ ਦਾ ਸਾਰਿਆਂ ਦਾ ਪ੍ਰਾਈਸ ਰਹੂਗਾ ਜੀ ਨੌ ਸੌ ਪਚੱਤਰ। ਇਹਨਾਂ ਦੇ ਕਾਫੀ ਆਰਡਰ ਆ ਰਹੇ ਸੀ, ਇਹ ਰਿਪੀਟ ਦੇ ਵਿੱਚ ਆਪਣੇ ਕੋਲ ਕਾਫੀ ਸਟਾਕ ਆਇਆ। ਇੱਕ ਹੀ ਆ ਗਿਆ ਜੀ ਗ੍ਰੀਨ ਸ਼ੇਡ। ਫਰੰਟ ਸੇਮ ਹੀ, ਬੈਕ ਰਹੂਗੀ, ਸਾਈਡ ਤੇ ਸਲੀਵਸ ਨੇ, ਸਟਾਲ ਆ ਜਾਏਗਾ। ਪ੍ਰਾਈਸ ਰੂ ਨੌ ਸੌ ਪਚੱਤਰ।
ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਕਾਨੀ ਦੇ ਤੇ ਸਟਾਲ ਸੂਟ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਝ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਦੱਸਣਾ ਜੀ। ਆਪਾਂ ਫਿਰ ਇੱਕ ਵੀਡੀਓ ਦੇ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।